ਜਿਹੜਾ ਇਕੱਠ ਕੀਤਾ ਜਾ ਰਿਹਾ, ਉਸ ਦੇ ਵਿੱਚ ਕੀ ਰਾਣਾ ਰਣਜੀਤ ਸਿੰਘ ਗਿੱਲ ਵੀ ਪਹੁੰਚ ਰਹੇ ਨੇ ਜੀ?
ਕੋਈ ਗੱਲਬਾਤ ਹੋਈ ਜੀ, ਮੀਟਿੰਗ ਹੋਈ ਤੁਹਾਡੀ ਕੋਈ ਇਸ ਬਾਰੇ?
ਨਹੀਂ, ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਜੀ। ਅਸੀਂ ਦੇਖੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਤੋਂ ਤਕਰੀਬਨ ਸਾਨੂੰ ਪੰਦਰਾਂ ਵੀਹ ਦਿਨ ਹੋ ਗਏ, ਅਸੀਂ ਉਹਨਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਚੁੱਕੇ ਹਾਂ, ਕਿਉਂਕਿ ਗਿੱਲ ਸਾਹਿਬ ਦਾ ਖੁਦ ਅੱਜ ਕੱਲ੍ਹ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਡੇ ਨਾਲ ਉਹਨਾਂ ਦੀ ਕੋਈ ਗੱਲ ਨਹੀਂ ਹੋਈ।
ਹੂੰ ਹੂੰ ਤੁਸੀਂ ਨਜ਼ਦੀਕੀ ਸੀ, ਦੱਸਿਆ ਜਾ ਰਿਹਾ ਕਿ ਕੁਝ ਲੋਕਾਂ ਵੱਲੋਂ ਕਿ ਗਿੱਲ ਸਾਹਿਬ ਦਾ ਨਾਮ ਵਰਤ ਕੇ ਤੁਸੀਂ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹੋ, ਕਿੰਨੀ ਕੁ ਸੱਚਾਈ ਇਸ ਬਾਰੇ?
ਨਹੀਂ, ਇਹ ਬਿਲਕੁਲ ਝੂਠ ਹੈ।
ਹੂੰ
ਮੈਂ ਕਹਿੰਦਾ ਵੀ ਜੇ ਕੋਈ ਇਹੀ ਜਿਹੀ ਗੱਲ ਹੈ ਲਿਆਓ, ਸਾਡੇ ਮੂੰਹ ਤੇ ਕੋਈ ਲਿਆ ਦੇਵੇ।
ਹੂੰ
ਇਹ ਬਿਲਕੁਲ ਝੂਠ ਬੋਲ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਅਸੀਂ ਕਿਤੇ ਵੀ ਗਿੱਲ ਸਾਹਿਬ ਦਾ ਨਾਮ ਨਹੀਂ ਲਿੱਤਾ।
ਹੂੰ
ਜਦੋਂ ਅਸੀਂ ਪਾਰਟੀ ਉਹ ਛੱਡਤੀ, ਅਸੀਂ ਗਿੱਲ ਸਾਹਿਬ ਦਾ ਨਾਮ ਕਿਵੇਂ ਲਵਾਂਗੇ?
ਹੂੰ
ਸਾਡਾ ਉਹਨਾਂ ਨਾਲ ਕੋਈ ਲੇਗਾ ਦੇਗਾ ਨਹੀਂ। ਉਹ ਉਹਨਾਂ ਦੀ ਸੋਚ ਹੈ, ਸਾਡੀ ਆਪਣੀ ਸੋਚ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਪਿਛਲੇ ਦਿਨ ਦੇ ਦਿੱਤਾ ਗਿਆ।
ਜਦੋਂ ਕੋਈ ਗੱਲਬਾਤ ਹੋਈ
ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਹੋਈ ਕਿਸੇ ਦੀ?
ਨਹੀਂ, ਸਾਡੀ ਕ ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ।
ਪਾਰਟੀ ਛੱਡਣ ਤੋਂ ਬਾਅਦ ਕੋਈ? ਤੁਸੀਂ ਕੋਈ ਸੱਦਾ ਦਿੱਤਾ ਉਹਨਾਂ ਨੂੰ ਇਸ ਇਕੱਠ ਬਾਰੇ ਕਿ ਤੁਸੀਂ ਆਓ ਭਾਈ, ਕਿ ਅ, ਪੰਜ ਮੈਂਬਰੀ ਕਮੇਟੀ?
ਨਹੀਂ, ਅਸੀਂ ਅਸੀਂ ਤਾਂ ਸੱਦਾ ਤਾਂ ਦਿੰਦੇ ਜੇ ਉਹ ਪਾਰਟੀ ਛੱਡਦੇ, ਫਿਰ ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ।
ਹੂੰ
ਜਦੋਂ ਆਲਰੇਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਲਕਾ ਇੰਚਾਰਜ ਜਾਂ ਹਲਕਾ ਖਰੜ ਦੇ, ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ।
ਨਹੀਂ, ਇੱਕ ਇਨਸਾਨ ਤੌਰ ਤੇ ਚਾਹੁੰਦੇ ਤੁਸੀਂ ਕਿ ਆਉਣ ਉਹ?
ਦੇਖੋ, ਜੇ ਇਨਸਾਨ ਤੌਰ ਤੇ ਗੱਲ ਕਰੀਏ, ਸਰਦਾਰ ਰਣਜੀਤ ਸਿੰਘ ਗਿੱਲ ਵਰਗਾ ਬੇਦਾਗ ਇਨਸਾਨ ਹੈ, ਕੋਈ ਅੱਜ ਤੱਕ ਉਹਨਾਂ ਤੇ ਕੋਈ ਦਾਗ ਨਹੀਂ।
ਹੂੰ
ਪਰ ਜੇ ਹੁਣ ਪਾਰਟੀ ਦੀ ਸੋਚ ਹੈ, ਉਹਨਾਂ ਦੀ ਆਪਣੀ ਸੋਚ ਹੈ ਨਾ।
ਹੂੰ
ਬਤੌਰ ਇਨਸਾਨ ਮੈਂ ਉਹਨਾਂ ਦਾ ਸਤਿਕਾਰ ਕਰਦਾ, ਬਹੁਤ ਵਧੀਆ ਇਨਸਾਨ ਹੈ ਉਹ, ਬੇਦਾਗ ਸ਼ਖਸੀਅਤ ਹੈ।
ਪਰ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਕਿਤੇ ਨਾ ਕਿਤੇ ਉਹ ਵੀ ਆ ਸਕਦੇ ਨੇ ਤਾਂ ਤੁਹਾਡੇ ਨਾਲ?
ਦੇਖੋ, ਉਹਨਾਂ ਦੀ ਸੋਚ ਹੈ, ਸਾਡੀ ਜਦੋਂ ਮੈਂ ਤੁਹਾਨੂੰ ਦੱਸ ਚੁੱਕਾ ਵੀ ਸਾਡੀ ਉਹਨਾਂ ਨਾਲ ਗੱਲੇ ਨਹੀਂ ਹੋਈ, ਉਹਨਾਂ ਦੇ ਮਨ 'ਚ ਕੀ ਚੱਲਦਾ ਉਹ ਸਾਨੂੰ ਪਤਾ ਨਹੀਂ।
ਹੂੰ ਕੋਈ ਪਿੰਡਾਂ 'ਚ ਨਾਮ ਤੁਸੀਂ ਵਰਤ ਰਹੇ ਹੋ ਉਹਨਾਂ ਦਾ?
ਨਹੀਂ, ਅਸੀਂ ਕਾਹਦੇ ਵਾਸਤੇ ਵਰਤੂਗੇ ਜੀ?
ਹੂੰ ਜਿਹੜੇ ਸ਼੍ਰੋ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹਨਾਂ ਤੱਕ ਤੁਸੀਂ ਜਾ ਰਹੇ ਹੋ ਮੀਟਿੰਗ ਕਰਨ ਕਿ ਆਪਣੇ ਅਲੱਗ ਤੋਂ ਪਿੰਡਾਂ ਦੇ ਵਿੱਚ?
ਅਸੀਂ ਕਾਹਦੇ ਵਾਸਤੇ ਵਰਤੂਗੇ? ਨਹੀਂ, ਅਸੀਂ ਅਲੱਗ ਤੋਂ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਖੁਦ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਗਏ।
ਹੂੰ ਹੂੰ
ਤੁਸੀਂ ਦੇਖ ਰਹੇ ਆ ਜਿੰਨੀਆਂ ਮੀਟਿੰਗਾਂ ਕਰਾਈ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕਰਾਈਆਂ।
ਹੂੰ
ਉਹ ਤਾਂ ਸਾਰੇ ਹੀ ਕਹਿ ਰਹੇ ਆ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ ਸ੍ਰੀ ਅਕਾਲ ਤਖਤ ਸਾਹਿਬ।
ਹੂੰ
ਮੈਂ ਤਾਂ ਬਤੌਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਹਰ ਸਿੱਖ ਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ। ਅਸੀਂ ਬਤੌਰ ਸਿੱਖ ਹੋਣ ਦੇ ਨਾਤੇ ਜਿੱਦਣ ਦਾ ਹੁਕਮਨਾਮਾ ਹੋਇਆ ਉਦਣ ਦੇ ਸਾਡੇ ਮਨ ਦੇ ਵਿੱਚ ਰੋਸ ਸੀਗਾ, ਫਿਰ ਵੀ ਅਸੀਂ ਉਡੀਕ ਕਰਦੇ ਰਹੇ ਵੀ ਸਮਾਂ ਆਊਗਾ, ਪਰ ਜਦੋਂ ਇੱਕ ਧੜੇ ਨੇ ਆਪਣਾ ਪ੍ਰਧਾਨ ਬਣਾ ਲਿਆ, ਉਸ ਤੋਂ ਦੂਸਰੇ ਦਿਨ ਅਸੀਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ।
ਪਰ ਹੁਣ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਜ ਮੈਂਬਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਇਹਦੇ ਵਿੱਚ ਸਾਰੀ ਪਾਰਟੀਆਂ ਦੇ ਆਗੂਆਂ ਨੂੰ, ਵਰਕਰਾਂ ਨੂੰ ਸੱਦਾ ਤੁਹਾਡੇ ਵੱਲੋਂ?
ਹਾਂਜੀ, ਸਾਰਿਆਂ ਨੂੰ ਸੱਦਾ। ਅਸੀਂ ਤਾਂ ਕਹਿੰਦੇ ਵੀ ਆਓ ਵੱਧ ਤੋਂ ਵੱਧ ਇੱਕ ਮੁੱਠ ਹੋ ਕੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਆਪਾਂ, ਕਿਉਂਕਿ ਮੈਂ ਦੇਖ ਰਿਹਾ ਸਰਦਾਰ ਰਵਿੰਦਰ ਸਿੰਘ ਪੈਂਟਾ ਆਏ ਵੀ ਸੀਗੇ, ਉਹਨਾਂ ਨੇ ਉੱਨੀ ਸੌ ਵੀਹ ਭੰਗ ਕਰਤਾ। ਸਤਲੁਜ ਮਿਸ਼ਨ ਹੈ, ਉਹਨਾਂ ਨੇ ਆਪਣਾ ਜਿੰਨੀਆਂ ਵੀ ਛੋਟੀ ਛੋਟੀਆਂ ਜਥੇਬੰਦੀਆਂ ਸਾਰੀਆਂ ਆਪਣੇ ਆਪਣੇ ਧੜੇ ਭੰਗ ਕਰਕੇ ਅਕਾਲ ਤਖਤ ਸਾਹਿਬ ਨਾਲ ਜੁੜ ਰਹੀਆਂ। ਤੁਸੀਂ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿੱਡਾ ਵੱਡਾ ਹੁਲਾਰਾ ਪੰਜ ਮੈਂਬਰੀ ਕਮੇਟੀ ਨੂੰ ਮਿਲਣਾ। ਹਾਲੇ ਤਾਂ ਭਰਤੀ ਚੱਲ ਰਹੀ ਹੈ, ਪੱਚੀ ਅਠਾਈ ਲੱਖ ਦੇ ਕਰੀਬ ਭਰਤੀ ਪਹੁੰਚ ਗਈ। ਜਿਸ ਦਿਨ ਭਰਤੀ ਹੋ ਕੇ ਬਾਅਦ ਚ ਨਰੋਲ ਇੱਕ ਪੰਥਕ ਆਗੂ ਨੇ ਅੱਗੇ ਆਉਣਾ, ਤੁਸੀਂ ਦੇਖਿਓ ਲੋਕਾਂ ਨੇ ਕਿਵੇਂ ਜੁੜਨਾ।
ਵਿਰਸਾ ਸਿੰਘ ਵਲਟੋਹਾ ਵੱਲੋਂ ਬਾਰ-ਬਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਬੀਜੇਪੀ ਨਾਲ ਸਾਂਠਗਾਂਠ ਹੈ ਉਹਨਾਂ ਦੀ, ਤਾਂ ਜਿਸ ਤਰੀਕੇ ਨਾਲ ਤੁਸੀਂ ਇਕੱਠ ਕਰ ਰਹੇ ਹੋ, ਲੋਕਾਂ ਨੂੰ ਜੋੜ ਰਹੇ ਹੋ, ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਸਮਝੌਤਾ ਬੀਜੇਪੀ ਨਾਲ ਹੋ ਸਕਦਾ?
ਨਹੀਂ, ਦੇਖੋ ਇਹ ਹਾਈ ਕਮਾਂਡ ਦਾ ਕੰਮ ਹੈ, ਹਾਲੇ ਤਾਂ ਭਰਤੀ ਦੀ ਗੱਲ ਹੈ। ਜਿਹੜੀ ਆ ਬੀਜੇਪੀ ਦੀ ਗੱਲ, ਕੋਈ ਕਿਸੇ ਨੂੰ ਮਿਲ ਲੈਣਾ ਕੋਈ ਬੀਜੇਪੀ ਨਹੀਂ ਬਣ ਜਾਂਦਾ।
ਹੂੰ
ਹੁਣ ਮੈਂ ਬਤੌਰ ਸਤਿਕਾਰ ਕਰਦਾ, ਦੇਖੋ ਗਿਆਨੀ ਆਪਣਾ ਗੜਗੱਜ ਸਾਹਿਬ ਹੋਲੇ ਮਹੱਲੇ ਤੇ ਹਰਿਆਣੇ ਦਾ ਮੁੱਖ ਮੰਤਰੀ ਉਹਨਾਂ ਕੋਲ ਚਲੇ ਗਿਆ।
ਹੂੰ
ਜਦੋਂ ਕੋਈ ਕਿਸੇ ਕੋਲ ਬੰਦਾ ਆ ਜਾਵੇ ਉਹਨੂੰ ਕੱਢ ਥੋੜ੍ਹਾ ਹੋ ਜਾਂਦਾ। ਜੇ ਕਿਸੇ ਨੂੰ ਕੋਈ ਮਿਲ ਲਿਆ, ਮੰਨ ਲਓ ਅਸੀਂ ਅਕਾਲੀ ਦਲ ਦੇ ਵਰਕਰ ਹਾਂ, ਕਿਸੇ ਅਸੀਂ ਕਾਂਗਰਸੀ ਦੇ ਦੁੱਖ ਸੁੱਖ ਦੇ ਚਲੇ ਚਲੇ ਗਏ, ਅਸੀਂ ਕਾਂਗਰਸੀ ਥੋੜ੍ਹਾ ਬਣ ਗਏ।
ਹੂੰ
ਇਹ ਨਹੀਂ ਹੋਈ ਕਰਦਾ, ਇਹ ਤਾਂ ਇਲਜ਼ਾਮ ਹੈ, ਇਲਜ਼ਾਮ ਤਾਂ ਲਾਉਂਦੇ ਹੀ ਹੁੰਦੇ ਹਰੇਕ ਬੰਦਾ ਦੂਸਰੇ ਤੇ।
ਠੀਕ।